ਨਹੀਂ, ਦੇਖੋ, ਐਦਾਂ ਆ ਕਿ ਮੈਂ ਮੇਰੀ ਗੱਲ ਹੋਈ ਹੈ, ਮੈਂ ਸੋਮੋਟੋ ਵੀ ਲਿਆ ਇਹਦੇ ਉੱਤੇ, ਰਾਈਟ? ਪਰ ਗੱਲ ਇਹ ਹੈਗੀ ਹੈ ਕਿ ਇੱਕ ਪੰਚਾਇਤ ਵਿੱਚ ਮਿਲ ਕੇ ਕਿਸੇ ਇੱਕ ਮਹਿਲਾ ਦੇ ਘਰੇ ਜਾ ਕੇ ਕੁੱਟਣਾ, ਜਦੋਂ ਦੋ ਬੱਚਿਆਂ ਨੇ ਆਪਸ ਵਿੱਚ ਮੈਰਿਜ ਕੀਤੀ ਆ, ਉਹਨਾਂ ਦੇ ਪੇਰੈਂਟਸ ਨੂੰ ਕੋਈ ਆਬਜੈਕਸ਼ਨ ਨਹੀਂ ਹੈ। ਉਹ ਬੱਚੇ ਪਿੰਡ 'ਚ ਵੀ ਨਹੀਂ ਰਹਿ ਰਹੇ, ਉਹ ਬਾਹਰ ਜਾ ਕੇ ਰਹਿ ਰਹੇ ਨੇ। ਲੇਕਿਨ ਹਾਂ, ਅਗਰ ਆਪਾਂ ਪਿੰਡ ਦੇ ਕੋਈ ਕਹਿੰਦੇ ਅਸੀਂ ਮਤਾ ਪਾਸ ਕਰ ਲਿਆ ਕਿ ਪਿੰਡ ਦੇ ਜਿਹੜੇ ਬੱਚੇ ਨੇ ਆਪਸ ਦੇ ਵਿੱਚ ਕੋਈ ਵਿਆਹ ਨਹੀਂ ਕਰਾਏਗਾ, ਪਰ ਇਹਦੇ ਅੰਦਰ ਇਹ ਦੇਖਣਾ ਵੀ ਸਾਰੇ ਪਿੰਡ ਦੇ ਸ਼ਾਮਲ ਹੈ ਕਿ ਨਹੀਂ ਹੈ। ਇਹ ਨਹੀਂ ਆ ਕਿ ਕੁਝ ਬੰਦਿਆਂ ਨੇ ਇਹ ਕਰ ਲਈ, ਡਿਸਾਈਡ ਕਰ ਲਿਆ ਤੇ ਬਾਕੀਆਂ ਦੇ ਉੱਤੇ ਇਹ ਥੋਪਿਆ ਜਾਏਗਾ। This is not correct. ਔਰ ਜਿਹੜੀ ਕੁੱਟਮਾਰ ਕੀਤੀ ਗਈ ਹੈ ਕਿ ਸਰਪੰਚ ਹੈਗੇ ਸੀਗੇ ਉਹ ਪਿੰਡ ਦੇ, ਉਹ ਵੀ ਇਨਵੋਲਵ ਇਹਦੇ ਅੰਦਰ, which is a very very objectionable thing. ਇਹ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਮੈਂ ਸੋ ਮੋਟੋ ਇਸੇ ਕਰਕੇ ਲਿਆ ਆ। ਅਗਰ ਕੋਈ ਐਦਾਂ ਦਾ ਕੋਈ ਗੱਲ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਹੁਣ ਮੇਰੇ ਕੋਲ ਇਹ ਜਿਹੜੀ ਇਹ ਆਇਆ ਕਿ ਉਹਨਾਂ ਦਾ ਸਹਿਮਤੀ ਹੋ ਗਈ ਹੈ। ਲੇਡੀ ਜਿਹਨੂੰ ਕੁੱਟਿਆ ਗਿਆ ਆ, ਉਹਨੇ ਸਾਈਨ ਕਰ ਦਿੱਤੇ ਨੇ ਕਿ ਮੈਨੂੰ ਕੋਈ ਆਬਜੈਕਸ਼ਨ ਨਹੀਂ ਹੈ, ਮੈਂ ਕਿਸੇ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਵਾਉਣੀ। ਸੋ ਮੇਰਾ ਹੁਣ ਸਿਰਫ ਇਹਦੇ ਅੰਦਰ ਇਹ ਹੈ ਕਿ ਪਤਾ ਕਰਨਾ ਕਿ ਉਹਨੂੰ ਕਿਸੇ ਜ਼ੋਰ ਜ਼ਬਰਦਸਤੀ ਦੇ ਅੰਦਰ ਤਾਂ ਨਹੀਂ ਕਰਵਾਈ ਗਈ ਗੱਲ। ਤਾਂ ਮੈਂ ਉਹਨੂੰ ਲੜਕੀ ਦੀ ਜਿਹੜੀ ਮਦਰ ਹੈ, ਜਿਹਦੇ ਨਾਲ ਹੋਈ ਇਹ ਗੱਲ, ਮੈਂ ਗੱਲ ਕਰੂੰਗੀ ਉਹਨਾਂ ਦੇ ਨਾਲ।